ਪੈਂਤੀਵਾਂ ਹੁਕਮ ਹੈ, ਕੇਸ ਨੰਗੇ ਨਹੀਂ ਰੱਖਣੇ। ਇਹ ਸਾਰਿਆਂ ਨੂੰ ਪਤਾ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਹੁਕਮ, ਕੇਸ ਗੁਰੂ ਦੀ ਮੋਹਰ ਹੈ। ਔਰ ਕੋਈ ਤੁਸੀਂ ਤੁਹਾਨੂੰ ਕੋਈ ਕਾਗਜ਼ ਦਿੰਦਾ, ਕੋਈ ਚੈੱਕ ਦਿੰਦਾ ਜਾਂ ਕੋਈ ਵੀ ਕੀਮਤੀ ਕਾਗਜ਼, ਉਹਦੇ ਉੱਪਰ ਮੋਹਰ ਲੱਗਦੀ, ਸੀਲ ਲੱਗਦੀ ਹੈ। ਅਸੀਂ ਉਹਨੂੰ ਲੈਮੀਨੇਸ਼ਨ ਕਰਾ ਲੈਂਦੇ ਹਾਂ ਵੀ ਕਿਤੇ ਪਾਣੀ ਲੱਗ ਗਿਆ, ਮੋਹਰ ਕਿਤੇ ਮਿਟ ਨਾ ਜਾਏ, ਫਿਰ ਉਹਦਾ ਕਾਗਜ਼ ਦੀ ਕੀਮਤ ਕੋਈ ਨਹੀਂ ਹੈ। ਜੇ ਕੇਸ ਤੁਹਾਡੇ ਕੋਲ ਨਹੀਂ ਹੈ ਤੇ ਸਾਡੀ ਕੀਮਤ ਹੀ ਕੋਈ ਨਹੀਂ ਹੈ, ਕਿਉਂਕਿ ਕੇਸ ਗੁਰੂ ਦੀ ਮੋਹਰ ਹੈ। ਬਹੁਤ ਕਿਰਪਾ ਤੁਹਾਡੇ ਉੱਪਰ, ਕੇਸ ਸੰਭਾਲੇ ਆ। ਕੇਸਾਂ ਦੀ ਸੰਭਾਲ ਕਰਨੀ ਕਿੱਦਾਂ ਕਰਨੀ ਹੈ? ਕੰਘਾ ਦੋਨੋਂ ਵਕਤ ਕਰ ਪਾਗ ਚੁੰਨ ਕਰ ਬੰਨ੍ਹਦੀ, ਚੁੰਨ ਕੇ ਬੰਨ੍ਹੀ, ਟੋਪੀ ਮੰਗਰ ਨਹੀਂ ਏਦਾਂ ਰੱਖ ਦਿੱਤੀ ਉੱਪਰ ਫੇਰ ਬੰਨ੍ਹ ਲਈ, ਟੋਪੀ ਮੰਗਰ ਨਹੀਂ, ਪਾਗ ਚੁੰਨ ਕਰ ਬੰਨ੍ਹਦੀ, ਕੰਘਾ ਦੋਨੋਂ ਵਕਤ ਕਰ। ਇਹ ਆਲਸੀਆਂ ਦੀ ਨਿਸ਼ਾਨੀ ਹੁੰਦੀ ਹੈ। ਜਦੋਂ ਇਹਦੇ ਆਪਾਂ ਕੰਘਾ ਸਿਰ 'ਚ ਮਾਰਦੇ ਹਾਂ ਨਾ ਕੰਘਾ, ਤੇ ਸਾਨੂੰ ਤਾਕਤ ਮਿਲਦੀ ਹੈ, ਤਾਕਤ ਮਿਲਦੀ ਹੈ ਸਾਨੂੰ, ਕਿਉਂਕਿ ਬਾਪ ਜਿਹੜਾ ਹੈ ਨਾ ਆਪਣੇ ਬੇਟੇ ਨੂੰ ਆਪਣਾ ਰੂਪ ਦਿੰਦਾ। ਆਪਾਂ ਕਹਿੰਦੇ ਨਾ ਹੁਣ ਤੁਹਾਡਾ ਬੇਟਾ ਤੁਹਾਡੇ ਵਰਗਾ ਲੱਗਦਾ, ਕਿਉਂਕਿ ਉਹ ਆਪਣੇ ਪਿਤਾ ਵਾਂਗਰ ਪਹਿਰਾਵਾ ਧਾਰਨ ਕਰ ਲੈਂਦਾ ਹੈ। ਸਾਡਾ ਪਿਤਾ ਕੌਣ ਹੈ? ਗੁਰੂ ਗੋਬਿੰਦ ਸਿੰਘ। ਅਸੀਂ ਨਾਦੀ ਪੁੱਤਰ ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ। ਕਲਗੀਧਰ ਪਾਤਸ਼ਾਹ ਕੀ ਸਮਝਾ ਰਹੇ ਆ, ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਕੀ ਸਮਝਾ ਰਹੇ ਆ? ਕਹਿੰਦੇ ਮੈਂ ਦਰਸ਼ਨ ਕੀਤੇ ਭਗਤ ਨਾਮਦੇਵ ਜੀ, ਕਹਿੰਦੇ ਕਹਿੰਦੇ ਮੇਰੇ ਰੱਬ ਨੇ ਵੀ ਪੱਗ ਬੰਨ੍ਹੀ ਹੋਈ ਹੈ, ਉਹਨੇ ਵੀ ਦਸਤਾਰ ਬੰਨ੍ਹੀ ਹੈ। ਜਿਹੜੇ ਬੱਚੇ ਜਾਂ ਮੇਰੇ, ਕਿਉਂਕਿ ਮੈਂ ਤਾਂ ਇਹ ਜ਼ਰੂਰ ਬੇਨਤੀ ਕਰਾਂਗਾ, ਇਸ ਗੱਲ ਦੀ ਤੁਹਾਨੂੰ ਵਧਾਈ ਵੀ ਦਿਆਂਗਾ, ਬੱਚੇ ਤਾਂ ਦਸ ਪੱਗਾਂ ਬੰਨ੍ਹਣ ਲੱਗ ਗਏ ਤੁਹਾਡੇ ਖੰਡਵੇ ਦੇ। ਹਾਂ, ਦੋ ਚਾਰ ਹੈਗੇ ਆ ਜਿਹੜੇ ਜ਼ਿਆਦੀ ਉਮਰ ਦੇ ਹੋ ਗਏ ਆ, ਉਹ ਹੱਲੇ ਵੀ ਪਟਕੀਆਂ ਜਿਹੀਆਂ ਬੰਨ੍ਹੀ ਫਿਰਦੇ ਆ। ਉਹਨਾਂ ਨੂੰ ਇਹ ਸੁਣਿਆ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ। ਭਗਤ ਨਾਮਦੇਵ ਜੀ ਨੇ ਦਰਸ਼ਨ ਕੀਤੇ ਰੱਬ ਦੇ, ਉਹਨਾਂ ਨੇ ਕੀ ਆਖਿਆ? ਖੂਬ ਤੇਰੀ ਪਗਰੀ ਮਿੱਠੇ ਤੇਰੇ ਬੋਲ, ਖੂਬ ਤੇਰੀ। ਕਿਉਂਕਿ ਰੱਬ ਵੀ, ਅਕਾਲ ਪੁਰਖ ਵੀ ਕੇਸਾਧਾਰੀ ਹੈ, ਮੇਰਾ ਗੁਰੂ ਵੀ ਕੇਸਾਧਾਰੀ ਹੈ ਔਰ ਸਿੱਖ ਵੀ ਕੇਸਾਧਾਰੀ। ਔਰ ਕੇਸਾਂ ਦੀ ਸੰਭਾਲ, ਕੇਸ ਨੰਗੇ ਨਹੀਂ ਰੱਖਣੇ। ਵੀਰਾਂ ਵਾਸਤੇ ਦਸਤਾਰ ਹੈ, ਭੈਣਾਂ ਵਾਸਤੇ ਦਸਤਾਰ ਵੀ ਹੈ, ਚੁੰਨੀ ਦੇ ਨਾਲ ਵੀ ਅਸੀਂ ਕੇਸ ਢੱਕ ਸਕਦੇ ਹਾਂ। ਕਿਉਂਕਿ ਸਤਿਗੁਰੂ ਮਹਾਰਾਜ ਦੋ ਚੀਜ਼ਾਂ ਹਨ, ਕਿਉਂਕਿ ਅੱਜ ਅਸੀਂ ਬਾਜ਼ਾਰਾਂ ਦੇ ਵਿੱਚ ਜਾਂਦੇ ਹਾਂ, ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ, ਇੱਥੋਂ ਤੱਕ ਵਡੇਰੀ ਉਮਰ ਦੀਆਂ ਸਾਡੀਆਂ ਭੈਣਾਂ ਜਿਹੜੀਆਂ ਹਨ, ਉਹ ਨੰਗੇ ਸਿਰ ਘੁੰਮਦੀਆਂ ਹਨ। ਸਿਆਣੇ ਕਹਿੰਦੇ ਹੁੰਦੇ, ਕਿਸੇ ਤੁਸੀਂ ਪੰਜਾਬ ਅੱਜ ਵੀ ਕਿਸੇ ਸਿਆਣੇ ਨੂੰ ਫੋਨ ਕਰਕੇ ਪੁੱਛੋ, ਕਿਸੇ ਬਜ਼ੁਰਗ ਨੂੰ ਪੁੱਛੋ, ਉਹ ਕਹਿਣ ਲੱਗੇ, ਜਿਹੜੀ ਬੀਬੀ ਦਾ ਸਿਰ ਨੰਗਾ ਹੁੰਦਾ, ਕਹਿੰਦੇ ਇਹ ਸਿਰੋਂ ਨੰਗੀ ਹੋ ਗਈ, ਮਤਲਬ ਉਹਦਾ ਪਤੀ ਮਰ ਗਿਆ ਹੈ, ਉਹ ਸਿਰੋਂ ਨੰਗੀ ਹੋ ਗਈ, ਇਹ ਨਖਸਮੀ ਹੋ ਗਈ ਹੈ, ਇਸ ਕਰਕੇ ਇਹਦਾ ਸਿਰ ਨੰਗਾ। ਇਹ ਬਜ਼ੁਰਗ ਕਹਿੰਦੇ ਹੁੰਦੇ ਸੀ, ਇਹ ਨਖਸਮੀ ਹੋ ਗਈ ਹੈ। ਔਰ ਜਿਸ ਬੰਦੇ ਦੀ ਪੱਗ ਉਤਰ ਜਾਂਦੀ ਸੀ, ਕਹਿੰਦੇ ਇਹਦੀ ਇੱਜ਼ਤ ਉਤਰ ਗਈ ਹੈ। ਕੇਸ ਨੰਗੇ ਨਹੀਂ ਰੱਖਣੇ। ਅਸੀਂ ਘਰ ਦੇ ਵਿੱਚ ਪ੍ਰਸ਼ਾਦਾ ਛਕਦੇ, ਜਿੱਦਾਂ ਗੁਰਦੁਆਰਾ ਸਾਹਿਬ ਵਿੱਚ ਸਿਰ ਢੱਕ ਕੇ ਬੈਠਦੇ ਆ ਨਾ, ਇੱਦਾਂ ਘਰ ਬੈਠ ਕੇ ਨੰਗੇ ਸਿਰ ਨਹੀਂ, ਸਿਰ ਢੱਕ ਕੇ। ਜੇ ਅਸੀਂ ਜੰਗਲ ਪਾਣੀ ਵੀ ਜਾ ਰਹੇ ਹਾਂ ਸਿਰ, ਕਿਉਂਕਿ ਕੇਸਾਂ ਦਾ ਸਤਿਕਾਰ ਹੈ, ਕੇਸਾਂ ਦਾ ਸਨਮਾਨ ਸਿੱਖ ਨੇ ਕਰਨਾ, ਕੇਸ ਨੰਗੇ ਨਹੀਂ।
ਸਤਨਾਮ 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 ਜੀ, ਵਾਹਿਗੁਰੂ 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 ਜੀ।